ਜੋਸ਼ੀ ਤੇਰੀ ਬੱਲੇ ਬੱਲੇ, ਜੋਸ਼ੀ ਤੇਰੀ ਬੱਲੇ ਬੱਲੇ।
ਰੋਡ ਸ਼ੋਅ ਬਾਰੇ ਦੱਸੋ।
ਹਾਂਜੀ, ਮੇਰਾ ਨਾਮ ਪ੍ਰਵਿੰਦਰ, ਮੈਂ ਵੈਸਟ ਹਲਕੇ ਤੋਂ। ਤੇ ਅੱਜ ਦੇ ਰੋਡ ਸ਼ੋਅ ਤੇ ਇੰਨੀ ਕੁ ਹੁੰਮ ਹੁਮਾ ਕੇ ਦੁਨੀਆ ਪਹੁੰਚੀ ਹੈ ਕਿ ਜੋਸ਼ੀ ਜੀ ਦੇ ਨਾਲ ਹੀ ਅਸੀਂ ਜਾਣਾ ਆ। ਜਿੱਥੋਂ ਤੱਕ ਜਿੱਤਣਗੇ, ਉਹਨਾਂ ਦੀ ਵੱਡੀ ਜਿੱਤ ਦਾ ਇਹ ਚਿੰਨ੍ਹ ਨਜ਼ਰ ਆਉਂਦੇ ਆ ਕਿ ਇਹਨਾਂ ਨੇ ਕਿੰਨੇ ਕੁ ਵਿਕਾਸ ਪੁਰਸ਼ ਨੇ ਕੰਮ ਕੀਤੇ। ਇਸ ਕਰਕੇ ਸਾਡੇ ਸਾਰੇ ਜਿੰਨੇ ਵੀ ਲੋਕ ਇੱਥੇ ਇਕੱਠੇ ਨੇ, ਉਹਨਾਂ ਦੇ ਦੁਆਵਾਂ ਵਾ ਕਿ ਵੱਡੀ ਲੀਡ ਨਾਲ ਜੋਸ਼ੀ ਜੀ ਜਿੱਤਣ।
ਕਿੰਨਾ ਕੁ ਅੱਜ ਇਕੱਠ ਜਿਹੜਾ ਇੱਥੇ ਇਕੱਠਾ ਹੋਇਆ ਹੈ?
ਹਜ਼ਾਰਾਂ ਦੀ, ਲੱਖਾਂ ਦੀ ਦੁਨੀਆ ਨਾਲ ਅਸੀਂ ਕਹਿ ਸਕਦੇ ਕਿ ਕਿੰਨਾ ਕੁ ਉਹਨਾਂ ਦੇ ਵਿੱਚ ਲੋਕਾਂ 'ਚ ਜੋਸ਼ ਭਰਿਆ ਔਰ ਅਸੀਂ ਚਾਹੁੰਦੇ ਹਾਂ ਕਿ ਇਸੇ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਇਆ ਜਾਏ।
ਵਿਕਾਸ ਪੁਰਸ਼ ਦੇ ਨਾਂ ਤੋਂ ਜਾਣੇ ਜਾਂਦੇ ਆ, ਕਿ ਲੋਕ ਐਤਕੀ ਮੌਕਾ ਦੇਣਗੇ?
ਬਿਲਕੁਲ, 100% ਇਹ ਲਿਖ ਕੇ ਦਿੰਦੇ ਕਿ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਆਪਣੇ ਦਿਮਾਗ ਨੂੰ ਬਦਲਿਆ ਹੈ ਤੇ ਇਸ ਕਰਕੇ ਸਾਡੇ ਸਭ ਦੀਆਂ ਦੁਆਵਾਂ ਨੇ ਨਾਲ ਜੋਸ਼ੀ ਜੀ ਦੇ ਕਿ ਉਹ ਵੱਡੀ ਤੋਂ ਵੱਡੀ ਲੀਡ ਨਾਲ ਜਿੱਤਣ।